ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ 'ਚ। ਲਓ ਜੀ, ਆਪਾਂ ਚੱਲੇ ਆ ਮੰਡੀ। ਆਪਣੇ ਪਾਪਾ ਜੀ ਦੀ ਟਰਾਲੀ ਇੱਕ ਕਣਕ ਕੀ ਖੜੀ ਦੀ ਘਰਾਂ, ਇਹਨਾਂ ਦੇ ਕੁਝ ਬੀਜ ਬੂਜ ਰੱਖਣਾ ਹੈ, ਕੁਝ ਦੇਣੇ ਦੇਣੇ ਵਾਲੇ ਕੀ ਸਾਫ ਸੂਫ ਕਰਾ ਕੇ ਲਿਆਵਾਂਗੇ, ਬਾਕੀ ਜਿਹੜੀ ਹੋਏਗੀ ਵੇਚ ਆਵਾਂਗੇ। ਆਪਾਂ ਨਿਕਲ ਗਏ, ਟਾਈਮ ਗੱਲ 5 ਵਜੇ, ਹਲੇ ਘੰਟਾ ਕੁ ਲੱਗਣਾ ਆਪਾਂ ਨੂੰ। ਅੱਜ ਮੌਸਮ ਬਹੁਤ ਠੰਡਾ ਹੈ, ਠੰਡੀ ਹਵਾ ਚੱਲ ਰਹੀ ਹੈ, ਹਵਾ ਚੱਲ ਰਹੀ ਹੈ, ਬੱਦਲਵਾਈ ਜੀ ਵਾਲਾ ਮੌਸਮ ਜਿਹਾ ਹੈ। ਤੂੜੀਆਂ ਤਾੜੀਆਂ ਦਾ ਤਕਰੀਬਨ ਨਿਬੜ ਗਿਆ, ਬਸ ਮਾੜਾ ਮੋਟਾ ਰਹਿ ਗਿਆ ਜਾਂ ਕਿਸੇ ਕੀ ਆਪਣੀ ਰਹਿ ਗਈ ਰੀਪਰ ਵਾਲੇ ਕੀ। ਤਕਰੀਬਨ ਤਾਂ ਨੇੜੇ ਹੀ ਲੱਗ ਗਿਆ ਬਸ, ਇੱਕ ਦੋ ਦਿਨ ਦਾ ਕੰਮ ਹੋਣਾ ਬਾਹਰ ਦਾ ਸਾਰਿਆਂ ਦਾ ਤਕਰੀਬਨ। ਲੋ ਵੀ ਮਿੱਤਰੋ, ਆਪਾਂ ਤਕਰੀਬਨ ਅੱਧਾ ਰਸਤਾ ਆ ਗਏ। ਇੱਕ ਤਾਂ ਇਸ ਟਾਈਮ ਟਰੱਕ ਬਹੁਤ ਚਲਾ, ਟਰੈਕਟਰ ਖਿੱਚੇ ਨਹੀਂ ਹੁੰਦਾ ਹੈਗਾ। ਘੜੀ ਮਾ ਕੋਈ ਨਾ ਕੋਈ ਟਰੱਕ ਜਾਂ ਓਵਰਟੇਕ ਕਰਦੇ ਜਾਂ ਅੱਗੇ ਤੇ ਆ ਜਾ। ਥਰਮਲ ਵਾਲੀ ਰੋਡ ਹੈ ਉਹ, ਥਰਮਲ ਕਰਕੇ ਉਹ ਟਰੱਕ ਬਹੁਤ ਚਲਾ। ਮੈਂ ਇੰਨੇ ਕੁ ਚੱਕਰਾਂ ਪਰ ਜਾ ਰਿਹਾ। ਲਓ ਜੀ, ਆ ਗਿਆ ਥਰਮਲ। ਥਰਮਲ 'ਤੇ ਪਹੁੰਚ ਗਏ ਆਪਾਂ। ਬਸ ਰਹਿ ਗਿਆ 7-8 ਕਿਲੋਮੀਟਰ ਮੰਡੀ ਦਾ ਰਸਤਾ। ਘਨੌਰ ਵਾਲਾ ਥਰਮਲ ਹੈ, ਨਾਭਾ ਬਾਹਰ ਦੇ। ਕਹਿੰਦਾ ਟਰੱਕ ਵਾਲੇ ਨੇ ਦੁਖੀ ਕਰੇ ਪਏ ਆ, ਨਾ ਤਾਂ ਤੋਰੇ ਨੂੰ ਨਾ ਸਾਈਡ ਤੇ ਹੈ। ਜੇ ਸਾਈਡ ਤੇ ਆ, ਉੱਥੇ ਤੇ ਆ ਜਿਹੜਾ ਟੋਆ ਹੋਆ ਪਰਲੇ ਪਾਸੇ। ਇਹਦਾ ਸਮਾਨ ਕਿਸ ਤਰ੍ਹਾਂ ਕੱਢੇਗਾ ਬੰਦਾ? ਇੰਨੇ ਨੂੰ ਕੋਈ ਨਾ ਕੋਈ ਚੀਜ਼ ਆਇਆ ਅੱਗੇ ਦੇ ਸਾਈਡ ਲਿਆ ਦੇ।
ਲੋ ਵੀ ਮਿੱਤਰੋ, ਆਪਾਂ ਬਸ ਪਹੁੰਚਣੇ ਵਾਲੇ ਆ ਮੰਡੀ, 2-2.5 ਕਿਲੋਮੀਟਰ ਰਹਿ ਗਿਆ। ਤੇ ਉਹ ਰਸਤਾ ਥੋੜਾ ਜਿਹਾ ਖਰਾਬ ਹੈ। ਤੇ ਉਹ ਤਾਂ ਚੱਲ ਫਿਰ ਵੀ ਮਾੜਾ ਮੋਟਾ ਹੀ ਹੈ, ਜਿਹੜਾ ਅੱਗੇ ਸੂਏ ਵਾਲਾ ਉਹ ਜ਼ਿਆਦਾ ਖਰਾਬ ਹੈ। ਲੈ ਕੇ ਉਹ ਆ ਜਾਣਾ ਕੰਡੇ। 10-15 ਮਿੰਟ ਲੱਗ ਜਾਣੇ ਪਹੁੰਚਣ ਵਾਲੇ, 10 ਮਿੰਟ ਤਾਂ ਲੱਗ ਜਾਣੇ, 2 ਕਿਲੋਮੀਟਰ ਵਾ, ਸੜਕ ਜ਼ਿਆਦਾ ਖਰਾਬ ਹੈ। ਆਪਾਂ ਗਏ ਪਹੁੰਚ ਮੰਡੀ, ਬੱਸ ਆ ਗਈ ਸਾਹਮਣੇ। ਲੈ ਜੀ, ਆਪਾਂ ਗਏ ਮੰਡੀ ਪਹੁੰਚ। ਕਿੱਧਰ ਲਾਣੀ ਹੈ? ਕਿੱਧਰ ਲਾਣੀ ਹੈ? ਉੱਪਰ। ਬੋਰੀਆਂ ਬੂਰੀਆਂ ਕਾ ਰੈਕ ਲੱਗਿਆ ਬਸ। ਵੈਸੇ ਕੰਮ ਨਿਬੜ ਹੀ ਗਿਆ। ਤਕਰੀਬਨ ਮੰਡੀਆਂ ਦਾ ਕੰਮ ਨਿਬੜ ਗਿਆ, ਬਸ ਆਹ ਰੈਕ ਰੂਕ ਲੱਗ ਰਹੇ ਚੱਕਣੇ ਨੇ। ਆਪਾਂ ਮੰਡੀ ਪਹੁੰਚ ਗਏ। ਬਸ ਹੁਣ ਉਰੇ ਤਾਰਾਂਗੇ। ਪਿੱਛੇ ਥੋੜੀ ਜਿਹੀ ਬੀਜ ਰਲਿਆ ਵਾ ਵਿੱਚ ਗੈਲ, 23 ਸਿੰਜੈਂਟਾ ਦਾ ਤੇ 327 ਹੈ, ਜਿਹੜਾ ਪਹਿਲਾਂ ਢੋਲਾ ਪਾਇਆ ਤਾ। ਮੂਹਰੇ ਮੂਹਰੇ ਤੇ ਤਾਰਾਂਗੇ ਟਾਕੀਆਂ ਨੂੰ। 23 ਕਾ ਬੀਜ ਰੱਖਣਾ 15 ਕੁਇੰਟਲ, ਬਾਕੀ ਥੋੜੀ ਬਹੁਤੀ ਵਿੱਚ ਤੇ ਦੇ ਵੀ ਦੇਂਗੇ ਠੇਕੇ ਠੁਕੇ ਵਾਲਿਆਂ ਨੂੰ, ਤੇ ਆਪਣਾ ਪਿੰਡ ਪੁੰਡ ਮੈਂ ਲੈਣੀ ਹੈ ਇੱਕ ਦੋ ਘਰ ਨੇ। ਪਹੁੰਚ ਗਏ ਆਪਾਂ ਮੰਡੀ। ਮੈਂ ਹੁਣ ਖੋਲਾਂਗੇ ਡਾਲਾ, ਤਾਰਾਂਗੇ। ਸਲਾਈ ਸਲੂਈ ਕੇ ਲੱਗੇ ਹੋਏ ਕਰਨ, ਮੈਨੂੰ ਲੱਗਾ 11-12 ਵਜੇ ਟਰੱਕ ਆਵੇਗਾ, ਫਿਰ ਲੱਦਾਂਗੇ ਨਾ। ਲੈ ਵੀ ਮਿੱਤਰੋ, ਡਾਲਾ ਦਿਆਂ ਖੋਲ। ਕਣਕ ਸੁੱਕੀ ਪਈ ਐ ਨਾ, ਵੱਢੀ ਵੀ ਤਾਂ ਕਰ ਗਈ, ਮੈਂ ਕਿਹਾ 10-12 ਦਿਨ ਹੋ ਗਏ ਵੱਢੀ ਨੂੰ, ਟਰਾਲੀ ਵੀ ਪਈ ਤੀ। ਲੋ ਜੀ, ਪੱਖੇ ਕੇ ਲਾ ਕੇ ਇੱਕ ਯੋ ਲਾ ਦਿਆ। ਯੋ ਥੋੜਾ ਜਿਹਾ ਬੀਜ ਮਿਕਸ ਜਿਹਾ ਤਾ, 327, ਸਿੰਜੈਂਟਾ ਕਾ 23 ਤੇ ਇੱਕ 826, ਥੋੜਾ ਜਿਹਾ ਮਿਕਸ ਜਿਹਾ ਤਾ ਇਹੋ ਬੀਜ। ਯੋ ਅਲੱਗ ਤਾਰ ਲਿਆ, ਦੂਆ ਸਿੰਜੈਂਟਾ ਕਾ 23 ਵਾਲਾ ਬੀਜਾ ਰੱਖਣਾ। ਇਸਕਾ ਪੱਖਾ ਅਲੱਗ ਲੱਗ ਰਿਹਾ, ਦੋ ਪੱਖੇ ਲਾ ਦੇ। ਲੋ ਵੀ ਮਿੱਤਰੋ, ਕੰਡਾ ਲੱਗ ਗਿਆ। ਪਰਲੀ ਢੇਰੀ ਪਰ ਵੀ ਰੱਖਿਆ ਉਸ ਉਹਨਾਂ ਨੇ।
ਚਲੋ ਜੀ।
ਲੱਗ ਗਏ ਤੋਲਣ, ਦੇਖੋ ਕਿੰਨੀ ਕੁ ਆ। ਪਰਲੀ ਪਰ ਵੀ ਬਸ ਲਾਣੇ ਵਾਲੇ ਆ, ਰੱਖਿਆ ਵਾ ਕੰਡਾ, ਲੇਬਰ ਆ ਰਹੀ ਹੈ। ਲੋ ਵੀ ਮਿੱਤਰੋ, ਮੰਡੀ ਮਾ ਗਿਆ ਤਾ ਕੰਮ ਨਿਬੜ, ਤੁਰ ਪਿਆ ਮੰਡੀ ਮਾ ਤੇ। ਯੋ ਪਵਾ ਲਈ ਆਪਾਂ ਨੇ ਕਣਕ ਵਿੱਚ।
16-17 ਕੁਇੰਟਲ ਕਣਕ ਹੈ। ਢੋਲਾ ਮਾ ਪਾ ਦਾਂਗੇ, ਕੁਛ ਦੇਣੇ ਲੈਣੇ ਵਾਲਿਆਂ ਨੂੰ ਦੇ ਹੋ ਜਾਏਗੀ। ਬੀਜੇ ਰੱਖਣਾ ਆਪਾਂ ਨੇ ਬਸ, ਬਾਕੀ ਦੇ ਹੋ ਜਾਏਗੀ। ਮੰਡੀ ਮਾ ਟਾਈਮ ਲੱਗ ਗਿਆ, ਟਰੱਕ ਜਿਹਾ ਲੱਗ ਗਏ ਭਰਨਾ ਲੇਬਰ, ਤਾਂ ਕਰਕੇ ਟਾਈਮ ਲੱਗ ਗਿਆ। ਬਾਕੀ ਨਿਬੜ ਕੇ ਟਾਈਮ ਗੈਲ ਵਿਹਲੇ ਹੋ ਗਏ ਵੈਸੇ ਤਾਂ। 10, 12:30 ਵੱਜ ਗਏ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਰਾਏ ਮਾਜਰਾ। ਉਹ ਬਾਈ ਇੱਥੇ ਪਿੱਛੇ ਖੜਾ ਤਾ, ਗੱਡੀ ਮਾ ਪੈਂਚਰ ਹੋਇਆ ਵਾ ਤਾ ਬਜ਼ੁਰਗ ਦੇ, ਤਾਂ ਮੈਨੂੰ ਖੜਾ ਲਿਆ ਉਹਨਾਂ ਨੇ, ਤਾਂ ਦੇਖਿਆ ਟਾਇਰ ਵੀ ਖੋਲਿਆ ਮੈਂ, ਪਿੱਛੇ ਸਟੱਪਣੀ ਵਾਲੇ ਮਾ ਵੀ ਹਵਾ ਨਹੀਂ। ਫੈਮਿਲੀ ਗੈਲ ਤਾ, ਮੈਂ ਉਰੇ ਦੁਕਾਨ 'ਪਾ ਛੱਡ ਦਿਆ ਪੈਂਚਰ ਵਾਲੀ ਪਾ, ਸਟੱਪਣੀ ਮਾ ਪੈਂਚਰ ਲਵਾਵੇਗਾ, ਫਿਰ ਟਾਇਰ ਪਾ ਲੇਗਾ ਉੱਥੇ ਜਾ ਕੇ। ਕਾਫੀ ਦੂਰ ਖੜਾ ਤਾ, ਮੈਂ ਕਿਹਾ ਅੱਗੇ ਆ ਗਿਆ ਮੈਂ, 3-4 ਕਿਲੋਮੀਟਰ ਅੱਗੇ ਆ ਗਏ, ਜਿੱਥੇ ਬਾਈ ਖੜਾ ਤਾ। ਪਹੁੰਚ ਗਏ ਬਸ, ਆਪਾਂ ਅੱਧ ਮਾ ਪਹੁੰਚ ਗਏ ਥਰਮਲ ਕੋਲ।